ਭ੍ਰਸ਼ਟਾਚਾਰ ਦੇ ਆਰੋਪਾਂ ਦੇ ਤਹਿਤ ਵਿਜੀਲੈਂਸ ਵਿਭਾਗ ਵੱਲੋਂ ਗ੍ਰਿਫਤਾਰ ਕੀਤੇ ਗਏ Raman Arora ਨੂੰ ਅੱਜ ਅ, ਮਾਨਯ ਅਦਾਲਤ ਵਿੱਚ ਪੇਸ਼ ਕੀਤਾ ਗਿਆ ਔਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਇਸ ਸਮੇਂ ਜੁਡੀਸ਼ੀਅਲ ਜਲੰਧਰ ਕੋਰਟ ਦੀਆਂ ਨੇ। ਔਰ ਅ, Raman Arora ਨੂੰ ਪੇਸ਼ ਕਰਕੇ ਜਿਹੜਾ ਦਸ ਦਿਨ ਦਾ ਰਿਮਾਂਡ ਮੰਗਿਆ ਗਿਆ ਸੀ, ਲੇਕਿਨ ਪੰਜ ਦਿਨ ਦਾ ਰਿਮਾਂਡ ਹੀ ਜਿਹੜਾ ਅਦਾਲਤ ਵੱਲੋਂ ਦਿੱਤਾ ਗਿਆ ਹੈ। ਔਰ ਉੱਥੇ ਹੀ ਜੇ ਗੱਲ ਕੀਤੀ ਜਾਵੇ ਤੇ ਉਸ ਉਸ ਤੋਂ ਪਹਿਲਾਂ ਸੁਖਦੇਵ ਵਸ਼ਿਸ਼ਟ ਜਿਹੜੇ ਏਟੀਪੀ ਸੀਗੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਤੇ ਫਿਰ ਉਸੀ ਜਾਂਚ ਦੇ ਦੌਰਾਨ, ਉਸ ਕੜੀ ਦੇ ਦੌਰਾਨ Raman Arora ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ। ਔਰ ਇਹ ਵੀ ਗੱਲ ਸਾਹਮਣੇ ਆਈ ਕਿ ਜਿਹੜਾ ਨੋਟਿਸ ਸੀਗੇ, ਜਿਹੜੇ ਫਰਜ਼ੀ ਨੋਟਿਸ ਜਿਹੜਾ ਦੇ ਕੇ ਔਰ ਬਾਅਦ ਚ ਸੈਟਿੰਗ ਕਿਵੇਂ ਕਰਦੇ ਸੀਗੇ, ਇਹ ਵੀ ਆਰੋਪ ਜਿਹੜੇ ਲਗਾਏ ਗਏ ਨੇ। ਖੁਦ ਸੀਐਮ ਭਗਵੰਤ ਮਾਨ ਵੀ ਲਾਈਵ ਹੋਏ ਨੇ ਔਰ ਸਰਕਾਰ ਵੱਲੋਂ ਟਵੀਟ ਵੀ ਕੀਤਾ ਗਿਆ ਸੀਗਾ। ਲੇਕਿਨ ਉੱਥੇ ਹੀ ਜਦੋਂ ਅਸੀਂ ਗੱਲ ਕੀਤੀ ਉਹਨਾਂ ਦੇ ਵਕੀਲ ਨਾਲ, ਤੇ ਉਹਨਾਂ ਦੇ ਪਹਿਲੇ ਵਕੀਲ ਸਾਹਿਬ ਨੇ ਖੁਦ ਇਹ ਗੱਲ ਕਹੀ ਹੈ ਕਿ ਜਿਹੜਾ ਕਿ ਉਹ ਬੀਜੇਪੀ 'ਚ ਜਾਣ ਦੀ ਗੱਲ ਉਹਨਾਂ ਨੇ ਵੱਲੋਂ ਆਖੀ ਗਈ ਹੈ, ਲੇਕਿਨ ਹਜੇ ਤੱਕ ਗੱਲਬਾਤ ਨਹੀਂ ਕੀਤੀ ਗਈ। ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ ਸਰ ਅ, ਪੰਜ ਦਿਨ ਦਾ ਰਿਮਾਂਡ ਮਿਲਿਆ ਹੈਗਾ ਆ, ਉਸ ਤੋਂ ਪਹਿਲਾਂ ਤੁਹਾਡੇ ਨਾਲ ਗੱਲ ਹੋਈ ਸੀਗੀ, ਤੁਸੀਂ ਕਿਹਾ ਸੀ ਕਿ ਬੀਜੇਪੀ ਨੂੰ ਜਾਣ ਤੋਂ ਲੈ ਕੇ ਜਿਹੜਾ ਸਰਕਾਰ ਵੱਲੋਂ ਕਾਰਵਾਈ ਕੀਤੀ।
ਨਹੀਂ, ਮੇਰਾ ਉਹ ਆਪਣਾ ਜਿਹੜਾ ਹੈਗਾ, ਮੈਨੂੰ ਇਹ ਸਰਕਮਸਟੈਂਸਸ ਤੋਂ ਲੱਗਦਾ ਹੈਗਾ, ਮੇਰੀ ਪਰਸਨਲ ਨੌਲੇਜ ਥੋੜਾ ਹੈਗੀ ਹੈ, ਕਿਉਂਕਿ ਜੇ ਅਖਬਾਰਾਂ ਦੇ ਵਿੱਚ ਇਹ ਆ ਰਿਹਾ ਸੀਗਾ ਜੀ ਵੀ ਇਹਨਾਂ ਦਾ ਸ਼ੱਕ ਹੈਗਾ ਕਿ ਇਹਨਾਂ ਨੂੰ ਉਧਰ ਚਲੇ ਜਾਣਾ ਹੈਗਾ, ਅਖਬਾਰਾਂ ਦੇ ਵਿੱਚ ਇਹ ਆ ਰਿਹਾ ਸੀ ਤੇ ਉਹਨਾਂ ਨੇ ਇਸੇ ਕਰਕੇ ਜਿਹੜੀ ਬੀਜੇਪੀ ਆਮ ਆਦਮੀ ਪਾਰਟੀ ਨੇ ਇਹਦੀ ਸਿਕਿਉਰਿਟੀ ਵਿਡਰਾਅ ਕਰ ਲਈ, ਹੋ ਸਕਦਾ ਉਹਨਾਂ ਨੂੰ ਸ਼ੱਕ ਹੋਊ।
ਲੇਕਿਨ ਜਿਹੜਾ ਏਟੀਪੀ ਨੂੰ ਪਹਿਲਾਂ ਅਰੈਸਟ ਕੀਤਾ ਜਾਂਦਾ ਹੈ, ਉਸੇ ਕਾਰਵਾਈ ਦੀ ਉਸੇ ਲੜੀ ਦੇ ਦੌਰਾਨ, ਉਸੇ ਚੈਨ ਦੇ ਦੌਰਾਨ ਇਹਨਾਂ ਨੂੰ ਵੀ ਅਰੈਸਟ ਪਾਇਆ ਜਾਂਦਾ ਔਰ ਖੁਦ ਜਿਹੜੇ ਸੀਐਮ ਭਗਵੰਤ ਮਾਨ ਲਾਈਵ ਵੀ ਹੁੰਦੇ ਨੇ, ਸਰਕਾਰ ਵੱਲੋਂ ਲਿਖਿਆ ਵੀ ਜਾਂਦਾ ਹੈਗਾ ਕਿ ਜਿਹੜੇ ਉਹਦੇ ਵਿੱਚ ਡਾਕੂਮੈਂਟ ਤੋਂ ਲੈ ਕੇ, ਫਰਜ਼ੀ ਨੋਟਿਸ ਤੋਂ ਲੈ ਕੇ ਐਕਸਟੋਰਸ਼ਨ ਦੇ ਤੱਕ ਦੇ ਆਰੋਪ ਹੈ।
ਇਹੋ ਜਿਹੇ ਅੱਜ ਵਿਜੀਲੈਂਸ ਵਾਲਿਆਂ ਨੇ ਕੋਈ ਕੋਰਟ 'ਚ ਨਹੀਂ ਦੱਸੇ, ਨਾ ਕੋਈ ਦਿਖਾਲੇ ਹੈਗੇ ਆ। ਇਹ ਭਗਵੰਤ ਮਾਨ ਜੀ ਦਾ ਜਿਹੜਾ ਹੈਗਾ, ਮਾਨ ਸਾਹਿਬ ਦਾ ਜਿਹੜਾ ਹੈਗਾ ਨਿੱਜੀ ਬਿਆਨ ਹੋ ਸਕਦਾ।
ਲੇਕਿਨ ਬਹਿਸ ਕਿੰਨੀ ਦੇਰ ਚੱਲੀ ਤੁਹਾਡੀ?
ਬਸ ਤਕਰੀਬਨ ਅੱਧਾ ਘੰਟਾ ਚ।
ਅੱਧਾ ਘੰਟਾ ਚੱਲੀ ਤੇ ਉਹਦੇ ਵਿੱਚ ਜਿਹੜੇ ਆਰੋਪ ਲਗਾਏ ਗਏ ਕਿ ਉਸ ਨੂੰ ਸਾਬਿਤ ਕਰਨ 'ਚ ਨਾਕਾਮ ਹੋ ਰਹੇ ਸੀ।
ਉਸ ਵੇਲੇ ਦੇਖੋ, ਇਹ ਇਹੀ ਇਹੀ ਆਰੋਪ ਲੱਗੇ ਜਿਹੜੇ ਮੈਂ ਪਹਿਲਾਂ ਵੀ ਦੱਸ ਚੁੱਕਾ ਹੈਗਾ ਵੀ ਇਹ ਤਾਂ ਸਾਰੇ ਜੋ ਜਿਹੜੀਆਂ ਚੀਜ਼ਾਂ ਹੈਗੀਆਂ ਸਾਡੀ ਇਲੈਕਸ਼ਨ ਦੇ ਨੋਮੀਨੇਸ਼ਨ ਦੀ ਲਿਸਟ ਵਿੱਚ ਹੈਗੀਆਂ ਨੇ। We have already declared these asset before becoming M L A. ਇਹ ਥੋੜਾ ਕਿਹਾ ਜਾ ਸਕਦਾ ਜੀ ਐਮਐਲਏ ਬਣ ਕੇ ਪੈਸੇ ਰਿਸ਼ਵਤ ਨਾ ਕਮਾਏ।
ਲੇਕਿਨ ਜਿਹੜੇ ਅਹ, ਸੋਨਾ ਜਿਹੜਾ ਬਰਾਮਦ ਹੋਇਆ ਜਾਂ ਜਿਊਲਰੀ ਜਿਹੜੀ ਬਰਾਮਦ ਹੋਈ ਹੈ, ਕਿੰਨੀ ਸੀਗੀ?
ਜਿਊਲਰੀ ਜਿਊਲਰੀ ਹੈ, ਜਿਊਲਰੀ ਜਿਊਲਰੀ ਸੁਣ ਚ ਉਹ ਲਿਸਟ ਵਿੱਚ ਹੈਗੀ ਹੈ, ਉਹ ਹੈਗੀ ਹੈ ਤਕਰੀਬਨ ਗੋਲਡ ਐਂਡ ਸਿਲਵਰ ਬੋਥ ਹੈਗਾ, ਤਕਰੀਬਨ ਇੱਕ ਕਿਲੋ ਸਮ ਗ੍ਰਾਮਸ, ਕੈਸ਼ ਅਬਾਊਟ ਛੇ ਲੱਖ।
ਗੋਲਡ ਦੀ ਹੈ ਕਿ ਸਿਲਵਰ ਹੈ? ਔਰ ਕੈਸ਼ ਕਿੰਨਾ ਸਰ? ਛੇ ਲੱਖ ਹੈਗਾ ਹੈ। ਲੇਕਿਨ ਜਿਹੜਾ
ਇਹ ਸਾਰਾ ਸਾਡਾ ਲਿਸਟ ਚ ਹੈਗਾ ਜੀ, ਜਿਹੜੀ ਉਹ ਦਿੱਤੀ ਹੈਗੀ ਆ ਆਪਾਂ ਇਲੈਕਸ਼ਨ ਤੋਂ ਪਹਿਲਾਂ ਜਿਹੜੀ ਦਿੱਤੀ ਹੈਗੀ ਆ। ਐਂਡ ਇਹਦੀ ਤਿੰਨ ਕਰੋੜ ਦੀ ਤਕਰੀਬਨ ਹੈਗੀ ਟਰਨਓਵਰ ਹੈਗੀ ਆ ਜੀ। ਫੈਕਟਰੀ ਹੈਗੀ ਆ ਕੱਪੜੇ ਦੀ, ਚਾਰ ਦੁਕਾਨਾਂ ਨੇ, ਇੱਕ ਬਿਜ਼ਨਸਮੈਨ ਹੈਗਾ ਯਾਰ, ਪੈਸੇ ਦੀ ਕਿਹੜੀ ਕਿਹੜੀ ਗੱਲ ਹੈ।
ਲੇਕਿਨ ਜਿਹੜੇ ਸੁਖਦੇਵ ਵਸ਼ਿਸ਼ਟ ਨੂੰ ਪਹਿਲਾਂ ਜਿਹੜਾ ਵਿਜੀਲੈਂਸ ਵੱਲੋਂ ਗ੍ਰਿਫਤਾਰ ਕੀਤਾ ਜਾਂਦਾ, ਫਿਰ ਉਹਨਾਂ ਦਾ ਪੇਸ਼ ਕਰਕੇ ਰਿਮਾਂਡ ਲਿੱਤਾ ਜਾਂਦਾ, ਉਸੇ ਰਿਮਾਂਡ ਦੀ ਅਸੀਂ ਗੱਲ ਕੀਤੀ, ਅੱਜ ਉਹਨਾਂ ਨੂੰ ਵੀ ਪੇਸ਼ ਕੀਤਾ ਗਿਆ, ਉਹਨਾਂ ਨੂੰ ਕੱਲ ਪੇਸ਼ ਕਰਨ
ਮੈਂ ਮੈਂ ਇਹ ਨਹੀਂ, ਉਹਨਾਂ ਨੂੰ ਕੱਲ ਪੇਸ਼ ਕਰ ਹਾਂ, ਕਿਉਂਕਿ ਇਹੋ ਜਿਹੜੀਆਂ ਫਾਈਲਾਂ ਹੈਗੀਆਂ ਸਾਰੀਆਂ ਉਹਦੇ ਕੋਲ ਸੀਗੀਆਂ, ਔਰ ਉਹੀ ਫਾਈਲਾਂ ਚੋਂ ਚਾਰ ਫਾਈਲਾਂ ਇਹਨਾਂ ਤੇ ਲਾਤੀਆਂ ਉਹਨਾਂ ਨੇ, ਕਿਉਂਕਿ ਉਹ ਤਾਂ ਹਾਲੇ ਵੀ ਪੁਲਿਸ ਦੀ ਕਸਟਡੀ 'ਚ ਆ।
ਲੇਕਿਨ ਜਿਹੜੇ ਫਰਜ਼ੀ ਨੋਟਿਸ ਦੀ ਗੱਲ ਆ ਰਹੀ ਕਿ ਫਰਜ਼ੀ ਨੋਟਿਸ ਲਗਵਾ ਕੇ ਫਿਰ ਉਹਦਾ ਜਿਹੜਾ ਸਮਝੌਤਾ ਕਰਾਇਆ ਜਾਂਦਾ ਤੇ ਉਹਦੀ ਐਵਰੇਜ 'ਚ ਪੈਸੇ ਲਏ ਜਾਂਦੇ।
ਦੇਖੋ ਦੇਖੋ ਤੇ ਨ- ਨਹੀਂ, ਇਹੋ ਜੀ ਕੋਈ ਕੋਈ ਵੀ ਕਿਸੇ ਦਾ ਬਿਆਨ ਫਾਈਲ ਦੇ ਉੱਤੇ ਨਹੀਂ ਹੈਗਾ ਕਿ ਮੈਨੂੰ ਫਰਜ਼ੀ ਨੋਟਿਸ ਦੇ ਕੇ, ਵਿਜੀਲੈਂਸ ਵਾਲਿਆਂ ਨੇ ਕੁਝ ਨਹੀਂ ਦੱਸਿਆ ਉਹ ਜੀ ਵੀ ਮੈਨੂੰ ਫਰਜ਼ੀ ਨੋਟਿਸ ਦੇ ਕੇ ਮੇਰੇ ਕੋਲ ਪੈਸੇ ਲਏ ਜਾਂ ਮੈਂ ਇਹਨਾਂ ਨੂੰ ਪੈਸੇ ਦਿੱਤੇ।
ਔਰ ਮੈਡੀਕਲ ਨੂੰ ਲੈ ਕੇ ਵੀ ਕੋਈ ਆਬਜੈਕਸ਼ਨ ਕੀਤਾ ਗਿਆ ਤੁਹਾਡੇ ਵੱਲੋਂ?
ਮੈਡੀਕਲ ਨੂੰ ਥੋੜਾ ਜਿਹਾ ਅਸੀਂ ਆਬਜੈਕਸ਼ਨ ਕੀਤਾ ਸੀ ਕਿ ਰਾਤੀ ਬਾਰਾਂ ਵਜੇ ਇਹਨਾਂ ਦਾ ਮੈਡੀਕਲ ਕਰਵਾਇਆ ਗਿਆ ਸੀਗਾ ਤੇ ਬਾਰਾਂ ਵਜੇ ਤੋਂ ਲੈ ਕੇ ਹੁਣ ਤੱਕ ਸ਼ਾਮ ਤੱਕ, ਜਿਹੜਾ ਅੱਜ ਰਾਤ ਬਾਰਾਂ ਵਜੇ he is in their custody ਤੇ ਇਹਦਾ ਮੈਡੀਕਲ ਕਰਵਾਇਆ।
ਵੈਸੇ ਠੀਕ ਨੇ Raman Arora, ਕੋਈ ਪ੍ਰੋਬਲਮ ਤਾਂ ਨਹੀਂ?
He was not feeling well, ਉਹ ਅਨਈਜ਼ੀ ਜਿਹਾ ਫੀਲ ਕਰ ਰਹੇ।
ਮੈਡੀਕਲ ਲਗਾਇਆ ਗਿਆ ਉਹਨਾਂ ਵੱਲੋਂ?
ਨਹੀਂ, ਮੈਡੀਕਲ ਤਾਂ ਪੁਲਿਸ ਕਸਟਡੀ ਚ ਹੈ, ਮੈਡੀਕਲ ਤਾਂ ਕੁਝ ਵੀ ਨਹੀਂ ਹੈਗਾ।
ਠੀਕ ਠੀਕ ਠੀਕ। ਸੋ ਜੋ ਅਸੀਂ ਗੱਲਬਾਤ ਕੀਤੀ ਉਹਨਾਂ ਦੇ ਵਕੀਲ ਦੇ ਨਾਲ, ਉਹਨਾਂ ਨੇ ਗੱਲਬਾਤ ਦੌਰਾਨ ਦੱਸਿਆ ਹੈ ਕਿ ਜਿਹੜਾ ਕਿ ਬੀਜੇਪੀ ਜਾਣ ਦੀ ਗੱਲ ਜਿਹੜੀ ਉਹਨਾਂ ਨੇ ਕਿਹਾ ਕਿ ਸਾਨੂੰ ਵੀ ਮੀਡੀਆ ਸੋਰਸ ਜਾਂ ਹੋਰ ਅਦਰ ਸੋਰਸ ਤੋਂ ਪਤਾ ਲੱਗੀ ਹੈ, ਔਰ ਦੂਸਰਾ ਉਹਨਾਂ ਨੇ ਇਹ ਵੀ ਕਿਹਾ ਕਿ ਬਿਜ਼ਨਸਮੈਨ ਨੇ ਜਿਹੜੇ ਆਰੋਪ ਲਗਾਏ ਨੇ ਉਹਨੂੰ ਲੈ ਕੇ ਹਜੇ ਤੱਕ ਵਿਜੀਲੈਂਸ ਵੱਲੋਂ ਕੋਈ ਵੀ ਸਬੂਤ ਅਦਾਲਤ ਵਿੱਚ ਪੇਸ਼ ਨਹੀਂ ਕੀਤੇ ਗਏ। ਫਿਲਹਾਲ ਜਿਹੜਾ ਅਦਾਲਤ ਵੱਲੋਂ ਪੰਜ ਦਿਨ ਦਾ ਵਿਜੀਲੈਂਸ ਨੂੰ ਰਿਮਾਂਡ ਦਿੱਤਾ ਗਿਆ ਹੈ ਔਰ ਕੱਲ ਜਿਹੜੇ ਏਟੀਪੀ ਸੁਖਦੇਵ ਵਸ਼ਿਸ਼ਟ ਹੈ, ਜਿਹਨੂੰ ਪਹਿਲਾਂ ਗ੍ਰਿਫਤਾਰ ਕੀਤਾ ਗਿਆ ਸੀ, ਉਹਨਾਂ ਨੂੰ ਕੱਲ ਪੇਸ਼ ਕੀਤਾ ਜਾਵੇਗਾ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ। ਕੈਮਰਾਮੈਨ ਜਤਿਨ ਦੇ ਨਾਲ ਦੇਵਿੰਦਰ ਕੁਮਾਰ, ਜਲੰਧਰ।